ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ ਨਗਰ ਨਿਗਮ ਅੰਮ੍ਰਿਤਸਰ ਅਤੇ ਸਫਾਈ ਮਜ਼ਦੂਰ ਯੂਨੀਅਨ ਗਰੁੱਪ ਵੱਲੋਂ ਐਸੋਸੀਏਸ਼ਨ ਦੇ ਸਰਪ੍ਰਸਤ ਵਿਨੋਦ ਕੁਮਾਰ ਬਿੱਟਾ ਅਤੇ ਪ੍ਰਧਾਨ ਰਜਿੰਦਰ ਸ਼ਰਮਾ ਦੀ ਅਗਵਾਈ ਹੇਠ ਨਗਰ ਨਿਗਮ ਦੇ ਮੇਅਰ ਅਤੇ ਨਗਰ ਨਿਗਮ ਦੇ ਕਮਿਸ਼ਨਰ ਦੇ ਪੀਏ ਨਾਲ ਮੁਲਾਕਾਤ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਐਸੋਸੀਏਸ਼ਨ ਦੇ ਮੈਂਬਰਾਂ ਨੇ ਆਖਿਆ ਕਿ ਸੈਨੇਟਰੀ ਇੰਸਪੈਕਟਰ ਰਵਿੰਦਰਜੀਤ ਸਿੰਘ ਰਾਣਾ, ਜੋ ਕਿ ਆਪਣੀ ਡਿਊਟੀ ਕਰ ਰਹੇ ਸਨ, ਨਾਲ ਕਾਂਗਰਸੀ ਲੀਡਰ ਵੱਲੋਂ ਬਦਸਲੂਕੀ ਕੀਤੀ ਗਈ ਅਤੇ ਅਪਸ਼ਬਦ ਬੋਲੇ ਗਏ। ਉਹਨਾਂ ਆਖਿਆ ਕਿ ਜੇਕਰ ਉਸ ਦੇ ਖਿਲਾਫ ਕਾਰਵਾਈ ਨਾ ਹੋਈ ਤਾਂ ਬਹੱਤਰ ਘੰਟੇ ਬਾਅਦ ਹੜਤਾਲ ਕੀਤੀ ਜਾਵੇਗੀ। ਮੇਅਰ ਨਗਰ ਨਿਗਮ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਸਮੂਹ ਜਥੇਬੰਦੀ ਦੇ ਨੁਮਾਇੰਦਿਆਂ ਨੂੰ ਭਰੋਸਾ ਦਿੱਤਾ ਕਿ ਇਸ ਮਾਮਲੇ ਤੇ ਜਲਦ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਸਿਹਤ ਵਿਭਾਗ ਦੇ ਡਾਕਟਰ ਕਿਰਨ ਨੇ ਆਖਿਆ ਕਿ ਕਿਸੇ ਵੀ ਸੈਨੇਟਰੀ ਇੰਸਪੈਕਟਰ ਨਾਲ ਬਦਸਲੂਕੀ ਕਰਨ ਵਾਲੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੁਰਿੰਦਰ ਟੋਨਾ, ਕੇਵਲ ਕੁਮਾਰ, ਲੱਕੀ ਪੱਟੀ, ਅਸ਼ੋਕ ਕੁਮਾਰ, ਹਰਜਿੰਦਰ ਸਿੰਘ, ਦਿਲਬਾਗ ਸਿੰਘ ਰੰਧਾਵਾ, ਪਰਮਜੀਤ ਸਿੰਘ, ਗੱਜਨ ਸਿੰਘ, ਸੰਜੀਵ ਦੀਵਾਨ ਸਮੇਤ ਐਸੋਸੀਏਸ਼ਨ ਦੇ ਮੈਂਬਰ ਹਾਜ਼ਰ ਸਨ।
ਦੇਖੋ, ਗੱਲ ਆ, ਮੈਨੂੰ ਹੁਣੇ ਯੂਨੀਅਨ ਨੇ ਮੇਰੇ ਨੋਟਿਸ 'ਚ ਲਿਆਂਦਾ। ਉਹਨਾਂ ਨੇ ਜਿਹੜਾ ਹੈਗਾ ਮੈਨੂੰ ਆਪਣਾ ਮੰਗ ਪੱਤਰ ਦਿੱਤਾ ਔਰ ਸਾਡੇ ਸਟਾਫ ਵੀ ਵਧੀਆ ਸਟਾਫ, ਡੈਡੀਕੇਟਡ ਸਟਾਫ ਹੈ। ਸਾਡੇ ਕੌਂਸਲਰ ਸਾਹਿਬ ਵੀ ਸਿਆਣੇ ਨੇ, ਵਧੀਆ ਨੇ। ਜੇ ਕਿਤੇ ਦਿੱਕਤ ਆਈ ਹੈ, ਇਹਨੂੰ ਬਿਲਕੁਲ ਚੈੱਕ ਕਰਦੇ ਹਾਂ ਔਰ ਰਿਸਪੈਕਟਫੁਲੀ ਜੇ ਕਿਸੇ ਸਾਡੇ ਕੌਂਸਲਰ ਸਾਥੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਅਫਸਰ ਤੋਂ, ਉਹਦੇ ਬਹੁਤ ਸਾਰੇ ਹੱਲ ਨੇ, ਕਮਿਸ਼ਨਰ ਸਾਹਿਬ ਨੂੰ ਮਿਲ ਸਕਦੇ ਨੇ, ਮੇਰੇ ਨਾਲ ਗੱਲ ਕਰ ਸਕਦੇ ਨੇ। ਸੋ ਇਹ ਜਿਹੜਾ ਇਹਨਾਂ ਨੇ ਮੈਨੂੰ ਕੰਪਲੇਂਟ ਕੀਤੀ ਹੈ ਮੇਰੇ ਯੂਨੀਅਨ ਨੇ, ਇਹਦੇ ਵੱਲ ਧਿਆਨ ਦੇ ਕੇ ਇਹਦਾ ਸਾਰਾ ਜਿਹੜਾ ਹੈਗਾ ਹੱਲ ਕੱਢਦੇ ਹਾਂ ਜਾਂ ਦੇਖਦੇ ਹਾਂ ਕੀ ਪ੍ਰੋਬਲਮ ਹੈਗੀ, ਕਿਹਦੇ ਵੱਲੋਂ ਕੀ ਪ੍ਰੋਬਲਮ ਆਈ ਹੈ। ਤੇ ਮੈਂ ਆਪਣੇ ਕੌਂਸਲਰ ਸਾਥੀ ਦੇ ਨਾਲ ਵੀ ਗੱਲ ਕਰਦਾ ਵਾਂ ਇਸ ਤਰ੍ਹਾਂ ਵੀ ਜਿਹੜਾ ਹੈਗਾ ਇਹ ਕਿਉਂ ਕਿਉਂ ਹੋਇਆ, ਕਿਉਂ ਨਹੀਂ ਹੈ।
ਇਹ ਜੀ ਅ, ਸਾਡਾ ਇੱਕ ਸੈਨਟਰੀ ਇੰਸਪੈਕਟਰ ਅ, ਰਾਣਾ ਜੀ, ਇਹ ਗਏ ਸੀਗੇ ਸਿੰਗਲ ਯੂਜ਼ ਪਲਾਸਟਿਕ ਦੇ ਅਗੇਂਸਟ ਜਿਹੜਾ ਆਰਡਰ ਆਏ ਹੋਏ ਨੇ ਉਹਨਾਂ ਨੂੰ ਸੀਜ਼ ਕਰਨ ਲਈ, ਤੇ ਉੱਥੇ ਕੋਈ ਕਾਉਂਸਲਰ ਹੈ, ਮੇਬੀ ਉਹ ਕਾਉਂਸਲਰ ਲੇਡੀ ਹੈ, ਉਹਦੇ ਹਸਬੈਂਡ ਨੇ ਸਾਡੇ ਸੈਨਟਰੀ ਇੰਸਪੈਕਟਰ ਨਾਲ ਕੋਈ ਮਾੜਾ ਚੰਗਾ ਬੋਲਿਆ।
ਰਾਣਾ ਜੀ।
ਇਹਨਾਂ ਨੇ ਇਸ ਗੱਲ ਦਾ ਬੜਾ ਸਖਤ ਇਤਰਾਜ਼ ਕੀਤਾ ਤੇ ਅੱਜ ਇਕੱਠੇ ਹੋ ਕੇ ਆਏ ਸੀਗੇ। ਅਸੀਂ ਇਹਨਾਂ ਨੂੰ ਯਕੀਨ ਦਵਾਇਆ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹ ਗੱਲਾਂ ਹੈ, ਇਹਨਾਂ ਨੂੰ ਕੰਟਰੋਲ ਕਰਨ ਲਈ ਜੋ ਵੀ ਉਚਿਤ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ, ਤਾਂ ਕਿ ਸੈਨਟਰੀ ਇੰਸਪੈਕਟਰਸ ਨੂੰ ਆਪਣੀ ਵਾਰਡਾਂ ਦੇ ਵਿੱਚ ਕੰਮ ਕਰਨ ਕੋਈ ਪ੍ਰੋਬਲਮ ਨਾ ਆਵੇ।
ਸ਼ੁੱਕਰਵਾਰ ਸੱਤ ਤਰੀਕ ਵਾਲੇ ਦਿਨ ਸਾਡੇ ਰਾਣਾ ਜੀ ਆ, ਇੰਦਰਜੀਤ ਰਾਣਾ ਜੀ, ਉਹਨਾਂ ਨੂੰ ਉੱਥੇ ਚਲਾਨ ਕੱਟਦਿਆਂ ਕੱਟਦਿਆਂ ਕੌਂਸਲਰ, ਸਾਬਕਾ ਕੌਂਸਲਰ ਤਾਰਕ ਸ਼ਾਹ ਜੀ, ਚਲੋ ਆਪਣਾ ਬੱਚਾ ਹੈਗਾ, ਉਹਨੂੰ ਇਸ ਤਰ੍ਹਾਂ ਨਹੀਂ ਚਾਹੀਦਾ ਸੀ ਵੀ ਸੈਂਟਰੀ ਇੰਸਪੈਕਟਰ ਨੂੰ ਵੀ ਕੋਈ ਮਾੜਾ ਚੰਗਾ ਬੋਲਦਾ। ਉਹਨਾਂ ਕੋ ਵੈਸੇ ਕਹਿ ਦਿੰਦਾ ਉਹਨੂੰ ਵੀ ਤੂੰ ਇੱਥੋਂ ਜਾ, ਤੂੰ ਛੱਡ, ਮੈਂ ਚਲਾਨਾਂ ਦੀ ਕੋਈ ਗੱਲ ਨਹੀਂ, ਮੈਂ ਆਪੇ ਤੇਰੇ ਅਫਸਰਾਂ ਨਾਲ ਗੱਲ ਕਰ ਲਾਂਗਾ।
ਉਹਨੂੰ ਨਹੀਂ ਚਾਹੀਦਾ ਵੀ ਇਹਨਾਂ ਨਾਲ ਵੱਧ ਘੱਟ ਕੋਈ ਗਾਲੀ ਗਲੋਚ ਕਰਦਾ, ਤੇ ਇਸ ਕਰਕੇ ਉਹ ਸਾਰਿਆਂ ਦਾ ਰੋਸ ਆ। ਉਹ ਸਾਰਿਆਂ ਨੇ ਹੀ ਵਿਰੋਧ ਕਰਕੇ ਤੇ ਨੋਟਿਸ ਦਿੱਤਾ, ਬਹੱਤਰ ਘੰਟੇ ਦਾ ਨੋਟਿਸ ਦਿੱਤਾ ਵਾ। ਜੇ ਬਹੱਤਰ ਘੰਟਿਆਂ ਦੇ ਵਿੱਚ ਆਣ ਕੇ ਕੋਈ ਗੱਲਬਾਤ ਕਰ ਲੈਂਦੇ ਨੇ ਤੇ ਠੀਕ ਆ, ਨਹੀਂ ਤੇ ਜਦੋਂ ਜੋ ਕਾਰਵਾਈ ਬਣੇਗੀ ਉਹ ਤੇ ਉਤਰਾਂਗੇ।
ਇਹ ਚਲ ਇਹ ਚਲਾਨ ਕੱਟਣ ਗਏ ਸੀ, ਉਹਨਾਂ ਨੇ ਇਹਨਾਂ ਨਾਲ ਮਾੜਾ ਚੰਗਾ ਬੋਲਿਆ। ਉਸ ਦਾ ਉਹ ਚੀਜ਼ ਦਾ ਵਿਰੋਧ ਕਰਨ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆ। ਅੱਜ ਮੰਗ ਪੱਤਰ ਦੇ ਕੇ ਆਏ ਆ ਕਮਿਸ਼ਨਰ ਸਾਹਿਬ ਨੂੰ, ਬਹੱਤਰ ਘੰਟੇ ਦਾ ਨੋਟਿਸ ਦੇ ਕੇ ਆਏ ਆ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਵੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਹੱਤਰ ਘੰਟੇ ਦਾ ਨੋਟਿਸ।
ਜੇ ਨਾ ਕਾਰਵਾਈ ਹੋਏਗੀ ਤੇ ਉਹਦੇ ਬਾਅਦ ਅਸੀਂ ਹੜਤਾਲ ਕਰਾਂਗੇ।
ਸਾਹਿਬ ਤੇ ਮੇਅਰ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਮੈਂ ਗਿਆ ਸੀ ਚਲਾਨ ਕੱਟਣ ਵਾਸਤੇ ਸਿੰਗਲ ਯੂਜ਼ ਪਲਾਸਟਿਕ ਦੇ, ਤੇ ਉੱਥੇ ਪਹਿਲਾਂ ਹੈਪੀ ਕੋਈ ਹੈਗਾ ਸਬਜ਼ੀ ਵਾਲਾ, ਉਹਦੇ ਨਾਲ ਮੇਰੀ ਬਹਿਸ ਬੂਸ ਹੋਈ ਆ, ਉਹਨੇ ਮਾੜਾ ਚੰਗਾ ਬੋਲਿਆ ਤੇ ਉਹਦਾ ਮੈਂ ਚਲਾਨ ਕੱਟਤਾ। ਉਹਨੇ ਅਹ, ਤਾਹਿਰ ਸ਼ਾਹ ਜੀ ਨੂੰ ਉੱਥੇ ਬੁਲਾਇਆ ਤੇ ਉੱਥੇ ਜਾ ਕੇ ਫਿਰ ਮੈਂ ਉਹਨਾਂ ਨੇ ਕੋਈ ਮਾੜੇ ਚੰਗੇ ਸ਼ਬਦ ਮੈਨੂੰ ਕਹੇ ਆ, ਤੇ ਮੈਂ ਕਿਹਾ ਵੀ ਤੁਸੀਂ ਜੇ ਕੋਈ ਤੁਹਾਨੂੰ ਪ੍ਰੋਬਲਮ ਹੈ ਤੇ ਕਮਿਸ਼ਨਰ ਸਾਹਿਬ ਨੂੰ ਤੁਸੀਂ ਕਹੋ ਜਾ ਕੇ, ਅਸੀਂ ਨਹੀਂ ਆਉਂਦੇ। ਤੇ ਉਹ ਨਹੀਂ ਕੋਈ ਗੱਲ ਸੁਣੀ ਸਾਡੀ, ਫਿਰ ਮੈਂ ਉਹ ਉੱਠ ਕੇ ਮੈਂ ਆਪਣੇ ਸਾਥੀਆਂ ਨਾਲ ਬਾਹਰ ਆ ਗਿਆ।